ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਅਸੀਂ ਡੇਰਾ ਬਾਬਾ ਬੀਰਮਦਾਸ ਜੀ ਬਧੌਸੀ ਵਾਲਿਆਂ ਦੇ ਦਰਸ਼ਨ ਕਰਵਾ ਰਹੇ ਹਾਂ। ਬੀਰਮਦਾਸ ਜੀ ਦਾ ਡੇਰਾ।
ਇਹ ਡੇਰਾ ਪਿੰਡ ਬਧੌਸੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਬਣਿਆ, ਜਿਸ ਦੇ ਵਿੱਚ ਹਰ ਮਨੁੱਖ ਦੀ ਮਨੋਕਾਮਨਾ ਇਸ ਡੇਰੇ ਦੇ ਵਿੱਚੋਂ ਸੱਚੇ ਦਿਲੋਂ ਪੂਰੀਆਂ ਹੁੰਦੀਆਂ ਨੇ।
ਲਓ ਜੀ, ਬਾਬਾ ਬੀਰਮਦਾਸ ਜੀ ਦੇ ਡੇਰੇ ਦੇ ਦਰਸ਼ਨ ਕਰੋ।
ਇਸ ਡੇਰੇ ਦੇ ਵਿੱਚ ਬਾਬਾ ਬੀਰਮਦਾਸ ਜੀ ਦੀ ਅਪਾਰ ਕਿਰਪਾ ਨਾਲ ਡੇਰੇ ਦੇ ਵਿੱਚ ਲੰਗਰ 24 ਘੰਟੇ ਅਤੁੱਟ ਚੱਲਦਾ ਰਹਿੰਦਾ।